ਔਰ ਇੱਕ ਗੱਲ ਹੋਰ ਆ, ਮੇਨ ਗੱਲ ਆ, ਆਪਣੇ 40 ਕਿਲੋ ਦਾ ਮਣ ਆ, ਇਹਨਾਂ ਦੇ 20 ਕਿਲੋ ਦਾ ਮਣ ਆ।
પછી નીચે આવો, પછી કરતા જઈએ. પેલો ભાગ પેલા માટે છોડ દે.
70 ਕਿਲੋ ਦੀ ਭਰਤੀ ਇਹਨਾਂ ਦੀ। ਆਪਣੇ 40 ਦਾ ਮਣ ਆ, ਇਹਨਾਂ ਦੇ 20 ਦਾ। 20 ਬੋਲਤੇ ਨੇ। ਆਪਣੇ ਵਾਂਗੂ ਮੰਡੀਆਂ 'ਚ ਲਿਜਾਣ ਦੀ ਲੋੜ ਨਹੀਂ, ਇੱਥੋਂ ਭਰ ਭਰ ਕੇ ਲੈ ਆਉਣੇ ਘਰਾਂ 'ਚੋਂ। ਆਹ ਢੇਰ ਆ, 3-4 ਏਕੜਾਂ ਦੀ ਜੀਰੀ ਹੋਣੀ ਮੈਨੂੰ ਲੱਗਦਾ, 3 ਏਕੜਾਂ ਦੀ ਜੀਰੀ ਹੈ। ਆਹ ਬੋਰੀਆਂ ਦੇਖੋ, 70-70 ਕਿਲੋ ਦੀਆਂ, 70-70 ਕਿਲੋ ਦੀਆਂ ਬੋਰੀਆਂ ਨੇ, ਆਹ ਦੇਖੋ। ਕਿੰਨੇ ਲੇਬਰ ਵਾਲੇ? ਇੱਕ, ਦੋ, ਤਿੰਨ, ਚਾਰ, ਪੰਜ। ਕੋਈ ਮਸ਼ੀਨ ਨਾਲ ਨਹੀਂ ਸਿਉਂਦੇ, ਸਿੱਧੇ ਸੇਬੇ ਨਾਲ ਸਿਉਂਦੇ ਨੇ।
ਯਾਰ ਦੋ ਲਾਈਕ। ਦੇਖੋ ਬਾਈ, ਭਰਤੀ ਚਾਲੂ ਹੈ ਜੀਰੀ ਦੀ। 5 ਤਰੀਕ, ਨਹੀਂ ਸੌਰੀ, 4 ਤਰੀਕ, 12ਵਾਂ ਮਹੀਨਾ 2024।
એટલી બધી તને ઉતાવળ બહાર જઈને ચાલવાનું? હા, એ તો पंजाब से हो, पंजाब से?
ਪੰਜਾਬ।